ਹਾਂਜੀ, ਤੇ ਮਿੱਤਰੋ ਚੈੱਕ ਕਰੋ ਕੋਟ ਸੰਤੋਖ ਰਾਏ ਦੀ ਗ੍ਰਾਊਂਡ। ਤੇ ਗ੍ਰਾਊਂਡ 'ਚ ਮੈਂ ਹੁਣ ਖਲੋਤਾ ਵਾਂ ਪਿੰਡ ਕੋਟ ਸੰਤੋਖ ਰਾਏ ਦੀ ਸਰਕਾਰੀ ਡਿਸਪੈਂਸਰੀ ਤੇ।
ਤੇ ਮਿੱਤਰੋ ਜਿਹੜਾ ਇਸ ਟਾਈਮ।
ਤੇ ਮਿੱਤਰੋ ਜਿੱਥੇ ਮੈਂ ਘੁੰਮ ਕੇ ਆਵਾਂ ਪਿੱਛੇ ਗ੍ਰਾਊਂਡ ਸੀ। ਤੇ ਮਿੱਤਰੋ ਜਿਹੜੇ ਮੈਂ ਅੱਗੇ ਹੋ ਗਿਆ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਮੈਂ ਤੁਹਾਡਾ ਆਪਣੇ ਪ੍ਰਿੰਸ, ਤੁਹਾਡਾ ਮੇਰੇ ਨਵੇਂ ਵਲੌਗ 'ਚ ਸਵਾਗਤ ਆ। ਤੇ ਮਿੱਤਰੋ, ਮੈਂ ਅੱਜ ਆਇਆ ਵਾਂ ਪਿੰਡ ਕੋਟ ਸੰਤੋਖ ਰਾਏ ਦੀ ਗ੍ਰਾਊਂਡ 'ਚ। ਤੇ ਮਿੱਤਰੋ, ਥੋੜਾ ਜਿਹਾ ਗ੍ਰਾਊਂਡ ਦਾ ਹਾਲ ਚੈੱਕ ਕਰੋ। ਧਾਰੀਵਾਲ ਕੋਟ ਸੰਤੋਖ ਰਾਏ ਦੀ ਮਿੱਤਰੋ ਗ੍ਰਾਊਂਡ ਹੈ ਜਿਹੜੀ, ਤੇ ਮਿੱਤਰੋ ਉੱਥੇ ਮੈਂ ਆਇਆ ਵਾਂ। ਤੇ ਮਿੱਤਰੋ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਇੱਥੋਂ ਦਾ ਹਾਲ ਚੈੱਕ ਕਰੋ। ਬਾਕੀ ਮਿੱਤਰੋ ਜਿਹੜਾ ਤੁਹਾਨੂੰ ਪਤਾ ਵਾ ਮੌਸਮ ਕਿੰਨਾ ਖਰਾਬ ਜਿਹਾ ਚੱਲਣ ਡਿਆ ਵਾ, ਤੇ ਆਪਣੇ ਜਿਹੜੀ ਗੁਰਦਾਸਪੁਰ ਸਾਈਡ ਆ ਮਿੱਤਰੋ, ਤੇ ਫਿਰ ਜਿਹੜੀ ਆਪਣੀ ਕਲਾਨੌਰ ਵਾਲੀ ਸਾਈਡ ਆ ਮਿੱਤਰੋ, ਇੱਧਰ ਤੇ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਜਿੱਦਾਂ ਕਿ ਤੁਹਾਨੂੰ ਖਬਰਾਂ ਵਿੱਚ ਸੁਣਿਆ ਹੋਵੇਗਾ ਮਿੱਤਰੋ, ਕਿੰਨੀਆਂ ਜ਼ਿਆਦਾ ਮਤਲਬ ਇੱਧਰ ਮਤਲਬ ਕਿ ਮੀਂਹ ਦੇ ਕਰਕੇ ਮੌਸਮ ਜਿਹੜਾ ਖਰਾਬ ਹੋਇਆ ਵਾ। ਤੇ ਮੈਂ ਕਿਹਾ ਚਲੋ ਤੁਹਾਨੂੰ ਮੈਂ ਨਾ ਆਪਣੇ ਪਿੰਡ ਕੋਟ ਸੰਤੋਖ ਰਾਏ ਦੀ ਗ੍ਰਾਊਂਡ ਦਾ ਹਾਲ ਵਿਖਾਲਾਂ ਕਿੱਧਰ ਕੀ ਆ। ਮਤਲਬ ਚਲੋ ਇੱਧਰ ਆ, ਇੱਧਰ ਕੀ ਇੱਕ ਦੋ ਦਿਨ ਜਦੋਂ ਮੀਂਹ ਪੂਰਾ ਪਿਆ ਸੀ ਤੇ ਮਤਲਬ ਇੱਥੇ ਵੀ ਬੜਾ ਪਾਣੀ ਖਲੋਤਾ ਸੀ, ਪਰ ਇਹ ਕਿ ਜਿਹੜਾ ਰਾਤ ਦਾ ਮੀਂਹ ਰੁਕ ਗਿਆ ਵਾ, ਕੱਲ ਦਾ ਵੀ ਮੀਂਹ ਰੁਕ ਗਿਆ ਵਾ, ਜਿਹਦੇ ਕਰਕੇ ਮਤਲਬ ਇੱਧਰ ਜਿਹੜਾ ਪਾਣੀ ਪੂਣੀ ਆ ਸੁੱਕ ਗਿਆ ਵਾ, ਰੱਬ ਦੀ ਕਿਰਪਾ ਚਲੋ ਇੱਧਰ। ਤੇ ਬਾਕੀ ਜਿਹੜੇ ਨਾਲ ਦੇ ਪਿੰਡ ਆ ਉੱਥੇ ਵੀ ਮਤਲਬ ਚਲੋ ਪਾਣੀ ਪੂਣੀ ਦਾ ਆਪਣਾ ਬਚਾਅ ਹੀ ਹੈਗਾ ਵਾ। ਬਾਕੀ ਜਿਹੜੇ ਵੱਡੇ ਸ਼ਹਿਰ ਆ, ਮਤਲਬ ਜਿੱਥੇ ਆਪਣੀ ਗੁਰਦਾਸਪੁਰ ਏਰੀਆ ਹੈਗਾ ਵਾ, ਦੁਰੰਗਲਾ ਮਤਲਬ, ਤੇ ਤੁਸੀਂ ਉੱਥੋਂ ਦੀ ਖਬਰਾਂ ਸੁਣੀਆਂ ਹੋਣੀਆਂ ਮਤਲਬ ਵੇਖੋ ਕਿੱਦਾਂ ਗਲੀਆਂ ਦੇ ਪਾਣੀ ਚੜ ਗਿਆ ਵਾ। ਤੇ ਮਤਲਬ ਜਿਹੜੀ ਕਲਾਨੌਰ ਵਾਲੀ ਸਾਈਡ ਆ ਤੇ ਮਤਲਬ ਉੱਥੇ ਵੀ ਕਾਫੀ ਜ਼ਿਆਦਾ ਪਾਣੀ ਚੜ ਗਿਆ ਵਾ। ਬਾਕੀ ਮਤਲਬ ਇਹ ਆ ਜੀ ਆਪਣੀ ਪਿੰਡ ਦੀ ਗ੍ਰਾਊਂਡ, ਤੇ ਪਿੰਡ ਦੀ ਗ੍ਰਾਊਂਡ ਤੇ ਮੈਂ ਆਇਆ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਇੱਥੋਂ ਦਾ ਵਿਊ ਵਿਖਾਲਾਂ। ਤੇ ਵਿਊ ਮਤਲਬ ਚੈੱਕ ਕਰੋ। ਤੇ ਮਿੱਤਰੋ ਇੱਥੇ ਪਾਣੀ ਪੂਣੀ ਚਲੋ ਘੱਟ ਹੀ ਆ, ਰੱਬ ਦੀ ਕਿਰਪਾ ਹੀ ਆ। ਤੇ ਹਾਂਜੀ, ਤੇ ਮਿੱਤਰੋ ਚੈੱਕ ਕਰੋ ਕੋਟ ਸੰਤੋਖ ਰਾਏ ਦੀ ਗ੍ਰਾਊਂਡ। ਤੇ ਗ੍ਰਾਊਂਡ 'ਚ ਮਿੱਤਰੋ ਜਿਹੜਾ ਇਸ ਟਾਈਮ ਤੇ ਵੀ ਕਹਿੰਦੇ ਨੇ ਘਾਹ ਬੜਾ ਹੋ ਗਿਆ ਵਾ। ਘਾਹ ਉਦੋਂ ਹੁੰਦਾ ਵਾ ਜਦੋਂ ਮਿੱਤਰੋ ਇੱਥੇ ਕੋਈ ਚੱਲਦਾ ਫਿਰਦਾ ਨਹੀਂ ਹੈ, ਮਤਲਬ ਜਦੋਂ ਮੁੰਡੇ ਕ੍ਰਿਕਟ ਖੇਡਦੇ ਨਹੀਂ ਆ ਤੇ ਕਬੱਡੀ ਨਹੀਂ ਖੇਡਦੇ। ਤੇ ਮਿੱਤਰੋ ਜਦੋਂ ਇੱਥੇ ਮਤਲਬ ਮੁੰਡੇ ਮਾਂਡੇ ਕਬੱਡੀ ਕਬੱਡੀ ਖੇਡਦੇ ਰਹਿੰਦੇ ਜਾਂ ਕ੍ਰਿਕਟ ਖੇਡਦੇ ਰਹਿੰਦੇ ਆ, ਤੇ ਫਿਰ ਜਿਹੜਾ ਮਿੱਤਰੋ ਇੱਥੇ ਪਤਾ ਕੀ ਸਿਸਟਮ ਆ, ਫਿਰ ਇੱਥੇ ਪੈਰ ਪੂਰ ਲੱਗ ਦਿੰਦੇ ਆ, ਜਿਹਦੇ ਕਰਕੇ ਘਾਹ ਨਹੀਂ ਉੱਗਦਾ। ਤੇ ਮਿੱਤਰੋ ਮੀਂਹ ਜਿੰਨਾ ਮੌਸਮ ਖਰਾਬ ਆ ਹੁਣ ਤੇ ਮਿੱਤਰੋ ਕੋਈ ਕ੍ਰਿਕਟ ਵੀ ਨਹੀਂ ਖੇਡਣ ਆਉਂਦਾ, ਮਤਲਬ ਘੱਟ ਵੱਧ ਹੀ ਖੇਡਣ ਆਉਂਦੇ ਆ, ਤੇ ਕਬੱਡੀ ਵੀ ਨਹੀਂ ਕੋਈ ਖੇਡਦਾ ਕਿਉਂਕਿ ਮੌਸਮ ਇੰਨਾ ਖਰਾਬ ਆ। ਚਲੋ ਮਿੱਤਰੋ ਮੈਂ ਥੋੜੀ ਜਿਹੀ ਅੱਗੇ ਚੱਲਦਾ ਵਾਂ ਤੇ ਇੱਧਰ ਘਾਹ ਘੂਹ ਬੜਾ ਵਾ, ਤੇ ਮੈਂ ਕਿਹਾ ਹੁਣ ਘਾਹ ਘੂਹ ਨੂੰ ਕੀ ਕਹਿਣਾ, ਆਪਾਂ ਚੱਲਦੇ ਹਾਂ ਅੱਗੇ ਤੇ ਥੋੜੇ ਜਿਹੇ ਪੈਰ ਭੇ ਲੈਂਦੇ, ਕੋਈ ਚੱਕਰ ਨਹੀਂ ਇੱਦਾਂ ਦਾ। ਤੇ ਮਤਲਬ ਤੁਹਾਨੂੰ ਪਤਾ ਹੁਣ ਤੁਹਾਨੂੰ ਵਿਊ ਤੇ ਵਿਖਾਉਣਾ ਹੀ ਪੈਣਾ ਹੋਣਾ। ਤੇ ਫਿਰ ਮਿੱਤਰੋ ਹੁਣ ਮੈਂ ਆ ਗਿਆ ਗਰਾਊਂਡ ਦੇ ਵਿਚਕਾਰ, ਤੇ ਮਤਲਬ ਇੱਥੇ ਤੁਸੀਂ ਵੇਖ ਸਕਦੇ ਜੇ, ਇੱਥੇ ਮਤਲਬ ਚਲੋ ਥੋੜਾ ਬਹੁਤਾ ਚਿੱਕੜ ਹੈ ਵਾ, ਤੇ ਇਹ ਤੁਹਾਨੂੰ ਪਤਾ ਮਾੜਾ ਮੋਟਾ ਰਹਿਣਾ ਹੀ ਆ ਕਿਉਂਕਿ ਇੱਥੇ ਹੈਗਾ ਵਾ ਆਪਣਾ ਗਰਾਊਂਡ ਵਾਲਾ ਥਾਂ। ਤੇ ਮਿੱਤਰੋ ਇੱਥੇ ਆਪਣੇ ਬੰਦੇ ਜਿਹੜੇ ਕ੍ਰਿਕਟ ਖੇਡਦੇ ਆ ਪਿੰਡ ਕੋਟ ਸੰਤੋਖ ਰਾਏ ਦੇ, ਤੇ ਮਿੱਤਰੋ ਇੱਥੇ ਕਬੱਡੀ ਵੀ ਮੁੰਡੇ ਖੇਡਦੇ ਆ। ਤੇ ਬਾਕੀ ਮਿੱਤਰੋ ਇਹ ਆ ਕਿ ਆਪਾਂ ਗਰਾਊਂਡ 'ਚ ਤਾਂ ਆ ਗਏ, ਸਿਰ ਸਿਰ ਕੋਈ ਹੈ ਨਹੀਂ। ਪਿੰਡ ਕੋਟ ਸੰਤੋਖ ਰਾਏ ਦੀ ਡਿਸਪੈਂਸਰੀ ਦੂਸਰੀ ਸਾਈਡ ਜਿੱਧਰ ਮਿੱਤਰੋ ਪੰਘੂੜੇ ਪੰਘਾੜੇ ਲੱਗੇ ਆ, ਤੇ ਇੱਥੇ ਮਿੱਤਰੋ ਆ ਕੇ ਤੇ ਤੁਸੀਂ ਪੰਘੂੜੇ ਦੇ ਝੂਟੇ ਝਾਟੇ ਮਤਲਬ ਲੈ ਸਕਦੇ ਜੀ, ਤੇ ਬੜਾ ਇੰਜੋਇਮੈਂਟ ਜਾਂ ਮਤਲਬ ਤੁਸੀਂ ਕਰ ਸਕਦੇ ਜੇ। ਤੇ ਬਾਕੀ ਮਿੱਤਰੋ ਇੱਥੇ ਵਾਹਵਾ ਹੀ ਪੰਘੂੜੇ ਲੱਗੇ, ਇੱਕ ਪੰਘੂੜਾ ਨਹੀਂ ਤੇ ਕਿੰਨੇ ਜ਼ਿਆਦਾ ਪੰਘੂੜੇ ਲੱਗੇ ਆ, ਤੇ ਮਿੱਤਰੋ ਲੈਣਾ ਹੀ ਲੱਗੀਆਂ ਵਾ। ਤੇ ਬਾਕੀ ਮਿੱਤਰੋ ਜਿਹੜੇ ਉਧਰ ਵੀ ਪੰਘੂੜੇ ਹੈਗੇ ਸੀ ਪਹਿਲਾਂ, ਮਿੱਤਰੋ ਉਹ ਤੁਸੀਂ ਪਿੱਛੇ ਵੇਖ ਸਕਦੇ ਜੇ, ਉੱਥੇ ਵੀ ਪੰਘੂੜੇ ਹੈਗੇ ਸੀ, ਉਹ ਪੁਰਾਣੇ ਆ ਮਿੱਤਰੋ, ਚਲੋ ਉਹ ਟੁੱਟ ਟੁੱਟ ਗਏ ਥੋੜੇ। ਤੇ ਮਿੱਤਰੋ ਉਧਰ ਵੀ ਸੀ, ਤੇ ਉਧਰ ਮਿੱਤਰੋ ਆਪਾਂ ਇੱਕ ਟਾਈਮ ਤੇ ਜਦੋਂ ਆਪਾਂ ਇੱਥੇ ਆਉਂਦੇ ਰਹੇ ਪਹਿਲਾਂ, ਤੇ ਮਿੱਤਰੋ ਵਾਹਵਾ ਝੂਟੇ ਝਾਟੇ ਲੈਂਦੇ ਰਹੇ ਸੀ। ਤੇ ਮਿੱਤਰੋ ਹੁਣ ਉਹ ਥੋੜੇ ਪੁਰਾਣੇ ਹੋ ਗਏ, ਨਾਲੇ ਉਧਰ ਘਾਹ ਘੂਹ ਬੜਾ ਹੋ ਗਿਆ ਵਾ, ਤੇ ਤਾਂ ਕਰਕੇ ਜਿਹੜੇ ਮਿੱਤਰੋ ਇੱਧਰ ਜਿਹੜੇ ਆਪਣੇ ਪੰਘੂੜੇ ਵਧੀਆ ਬਣ ਗਏ ਆ।
ਤੁਸੀਂ ਵੇਖ ਸਕਦੇ ਜੀ ਮਿੱਤਰੋ। ਤੇ ਇੱਥੇ ਬੜਾ ਘੈਂਟ ਜਿਹਾ ਸਿਸਟਮ ਆ ਤੇ ਮਿੱਤਰੋ ਬੰਦਾ ਸਵੇਰ ਨੂੰ ਆਏ ਤੇ ਇੱਥੇ ਆਏ, ਨਾਲੇ ਐਕਸਰਸਾਈਜ਼ ਕਰੇ ਤੇ ਬੜਾ ਸੈੱਟ ਜਿਹਾ ਕੰਮ ਆ ਮਿੱਤਰੋ। ਤੇ ਮਿੱਤਰੋ ਮੈਂ ਹੁਣ ਖਲੋਤਾ ਵਾਂ ਪਿੰਡ ਕੋਟ ਸੰਤੋਖ ਰਾਏ ਦੀ ਸਰਕਾਰੀ ਡਿਸਪੈਂਸਰੀ ਤੇ। ਤੇ ਮਿੱਤਰੋ ਜਿੱਥੇ ਮੈਂ ਘੁੰਮ ਕੇ ਆਇਆ ਪਿੱਛੇ ਗਰਾਊਂਡ ਸੀ ਤੇ ਮਿੱਤਰੋ ਜਿਹੜੇ ਮੈਂ ਅੱਗੇ ਹੋ ਗਿਆ ਇਹਦੇ ਸਾਹਮਣੇ ਮਿੱਤਰੋ ਪੰਘੂੜੇ ਪੰਘਾੜੇ ਲੱਗਿਆ। ਤੇ ਮਿੱਤਰੋ ਇਹ ਆ ਪਿੰਡ ਕੋਟ ਸੰਤੋਖ ਰਾਏ ਦੀ ਡਿਸਪੈਂਸਰੀ। ਇਹਦੇ ਮਿੱਤਰੋ ਜੇ ਕਿੰਨੇ ਇਲਾਜ ਕਰਾਉਣਾ ਵਾ ਮਿੱਤਰੋ ਪੈਸੇ ਜ਼ਿਆਦਾ ਨਹੀਂ ਆ ਤੇ ਮਿੱਤਰੋ ਮਾਤਰ 10 ਰੁਪਏ ਦੀ ਪਰਚੀ ਕਟਾ ਕੇ ਇੱਥੋਂ ਮਿੱਤਰੋ ਬੰਦਾ ਇਲਾਜ ਵੀ ਕਰਾ ਸਕਦਾ ਵਾ। ਬਾਕੀ ਬੜਾ ਵਧੀਆ ਜਿਹਾ ਸਿਸਟਮ ਆ ਪਿੰਡ ਕੋਟ ਸੰਤੋਖ ਰਾਏ 'ਚ। ਤੇ ਬਾਕੀ ਮਿੱਤਰੋ ਇਹਦੇ ਨਾਲ ਹੀ ਮਿੱਤਰੋ ਬੜਾ ਮਸ਼ਹੂਰ ਜਿਹਾ ਇੱਕ ਸਕੂਲ ਵੀ ਹੈਗਾ, ਦੁਆਬਾ ਪਬਲਿਕ ਸਕੂਲ, ਉਹਦੇ ਪਿੱਛੇ ਆ। ਬਾਕੀ ਮਿੱਤਰੋ ਜੇ ਤੁਹਾਨੂੰ ਸਾਡਾ ਵਲੌਗ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰਕੇ ਫੋਲੋ, ਸ਼ੇਅਰ, ਕਮੈਂਟ ਜ਼ਰੂਰ ਕਰਿਓ।